ਤੁਸਾਂ ਵਿਚਾਰ ਸਾਰੇ ਲੀਡਰਾਂ ਦੇ ਸੁਣ ਲਏ। ਸਰਦਾਰ ਰਵਿੰਦਰ ਸਿੰਘ ਹੋਰਾਂ ਨੇ ਚੈਲੰਜ ਕੀਤਾ ਹੈ। ਇਹ ਸਾਡਾ ਵੱਡਾ ਭਰਾ ਹੈ, ਅਸੀਂ ਉਸ ਤਰ੍ਹਾਂ ਤਾਂ ਨਹੀਂ ਚੈਲੰਜ ਕਬੂਲ ਕਰਦੇ, ਕਿਉਂਕਿ ਸਾਡਾ ਵੱਡਾ ਹੈ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ। ਪਰ ਸਰਦਾਰ ਸਾਹਿਬ, ਭਰਤੀ ਜਿੰਨੀ ਕਹੋਗੇ ਨਾ, ਓਨੀ ਅਸੀਂ ਕਰ ਦਿਆਂਗੇ। ਇਹ ਅਲੀ ਸਾਹਿਬ, ਇਹ ਜਿਹੜਾ ਇਕੱਠ ਹੈ ਨਾ, ਇਹ ਸਾਰੇ ਜ਼ਿਲ੍ਹੇ ਦੇ ਵਰਕਰਾਂ ਦਾ ਹੈ। ਸਾਡੇ ਜ਼ਿਲ੍ਹੇ ਦੇ ਹਲਕੇ 6 ਨੇ, 4 ਹਲਕੇ ਪਠਾਨਕੋਟ 'ਚ ਚਲੇ ਗਏ ਆ, ਟਾਵੇਂ ਟਾਵੇਂ ਉੱਥੋਂ ਵੀ ਆਏ ਆ। ਜਦੋਂ ਦੂਜੇ ਗੇੜ 'ਚ ਆਓਗੇ ਨਾ ਤੁਸੀਂ, ਇੱਕ ਇੱਕ ਹਲਕੇ ਦਾ ਇਕੱਠ ਏਡਾ ਏਡਾ ਹੀ ਹੋਊਗਾ, ਇੱਕ ਇੱਕ ਦਾ। ਅਗਲੇ ਇਕੱਠ 'ਚ ਤੁਹਾਨੂੰ ਇਕੱਲੇ ਸਿੰਘ ਨਹੀਂ ਮਿਲਣਗੇ, ਅਗਲੇ ਇਕੱਠ 'ਚ ਬੀਬੀਆਂ ਬਰਾਬਰ ਹੋਣਗੀਆਂ। ਇਹ ਜਿੰਨੇ ਇੱਥੇ ਆਏ ਆ ਸਾਰੇ ਧੀਆਂ ਭੈਣਾਂ ਵਾਲੇ ਆ ਸਾਰੇ, ਇਹ ਡਬਲ ਕਰ ਲਓ ਤੁਸੀਂ, ਇਹਨਾਂ ਨੂੰ ਡਬਲ ਵੇਖੋ। ਮੈਂ ਅੱਜ ਜਾਣਬੁੱਝ ਕੇ ਬੀਬੀਆਂ ਨੂੰ ਕਿਸੇ ਨੂੰ ਨਹੀਂ ਕਿਹਾ, ਨਹੀਂ ਤਾਂ ਸਰਦਾਰ ਰਵਿੰਦਰ ਸਿੰਘ ਹੋਰਾਂ ਨੂੰ ਪਤਾ, ਜਦੋਂ ਮੇਰਾ ਪਹਿਲਾ ਇਕੱਠ ਸੀ, ਜਿੰਨੇ ਬੰਦੇ ਸੀ ਉਨੀਆਂ ਬੀਬੀਆਂ ਸੀ। ਵੱਧ ਚੜ੍ਹ ਕੇ ਅਗਲੀ ਵਾਰੀ ਸਾਡੀਆਂ ਧੀਆਂ ਭੈਣਾਂ ਵੀ ਆਉਣਗੀਆਂ। ਇਹ ਇਕੱਠ ਮੇਰਾ ਨਹੀਂ ਹੈ, ਇਹ ਇਕੱਠ ਹੈ ਖਲੀਲਪੁਰ ਦਾ। ਆ ਬੈਠਾ ਅਮਰੀਕ ਸਿੰਘ ਖਲੀਲਪੁਰ, ਬਲਵਿੰਦਰ ਸਿੰਘ ਜੌੜਾ ਸ਼੍ਰੋਮਣੀ ਕਮੇਟੀ ਦਾ ਸੈਕਟਰੀ ਵੀ ਰਿਹਾ, ਸੱਚਾ ਸੁੱਚਾ ਬੰਦਾ ਹੈ। ਆ ਸਾਡਾ ਭਰਾ ਬਰਿਆੜ ਸਾਹਿਬ, ਸ਼੍ਰੋਮਣੀ ਕਮੇਟੀ ਦਾ ਸਾਬਕ ਮੈਂਬਰ ਕਸ਼ਮੀਰ ਸਿੰਘ, ਇਹਨਾਂ ਦਾ ਇਹ ਇਕੱਠ ਹੈ। ਆ ਸਾਡੇ ਜ਼ਫਰਵਾਲ ਤੋਂ ਜਸਬੀਰ ਸਿੰਘ ਛੋਟਾ ਵੀਰ ਬੈਠਾ ਹੈ। ਆ ਸਾਡਾ ਮੇਰਾ ਪੁਰਾਣਾ ਸਾਥੀ, ਮੈਂ ਟਿਕਟ ਵੀ ਦਵਾਈ ਸੀ ਇਹਨੂੰ, ਮਾਸਟਰ ਯੌਰ ਸਿੰਘ, ਮੈਂ ਜ਼ਿਲ੍ਹੇ ਦਾ ਪ੍ਰਧਾਨ ਸਾਂ, ਇਹ ਜਨਰਲ ਸੈਕਟਰੀ ਸੀ। ਨਿਰਮਲ ਸਿੰਘ ਕਾਹਲੋਂ ਮੇਰਾ ਜਨਰਲ ਸੈਕਟਰੀ ਸੀ, ਕੁਲਵੰਤ ਸਿੰਘ ਕਾਦੀਆਂ ਮੇਰਾ ਜਨਰਲ ਸੈਕਟਰੀ ਸੀ, ਸਰਦਾਰ ਨੱਥਾ ਸਿੰਘ ਦਾਲਮ ਮੇਰਾ ਸਾਥੀ ਸੀ। ਸੰਤ ਲੌਂਗੋਵਾਲ ਦੀ ਮੌਤ ਹੋ ਗਈ, ਇਹਨਾਂ ਦੀਆਂ ਟਿਕਟਾਂ ਕੱਟੀਆਂ ਗਈਆਂ। ਮੇਰੀ ਟਿਕਟ ਅਨਾਉਂਸ ਹੋਈ ਲੁਧਿਆਣੇ, ਉਦੋਂ ਕਨਾਲ ਰੈਸਟ ਹਾਊਸ ਹੁੰਦਾ ਸੀ, ਸਰਦਾਰ ਸੰਤ ਸਿੰਘ ਹੋਣਾਂ ਨੂੰ ਪਤਾ। ਮੈਂ ਬੋਰਡ ਦੇ ਪੇਸ਼ ਹੋਇਆ, ਮੈਂ ਕਿਹਾ ਮੇਰੀ ਟਿਕਟ ਵੀ ਲੈ ਲਓ, ਮੈਂ ਅਸਤੀਫਾ ਦੇ ਦਿੱਤਾ। ਜਿੱਥੇ ਸੰਤ ਲੌਂਗੋਵਾਲ ਗਿਆ ਮੈਂ ਵੀ ਚਲਾ ਗਿਆ, ਸਮਝ ਲਓ। ਟਿਕਟਾਂ ਮੈਂ ਵੰਡਣੀਆਂ ਸੀ, ਅੱਜ ਟਿਕਟਾਂ ਤੁਸੀਂ ਵੰਡ ਰਹੇ ਹੋ। ਇਹਨਾਂ ਚਾਰਾਂ ਨੂੰ ਟਿਕਟਾਂ ਦਵਾਈਆਂ, ਮਾਸਟਰ ਜੌਹਰ ਸਿੰਘ ਨੂੰ, ਨਿਰਮਲ ਸਿੰਘ ਕਾਹਲੋਂ ਨੂੰ, ਕੁਲਵੰਤ ਸਿੰਘ ਕਾਦੀਆਂ ਨੂੰ, ਸਰਦਾਰ ਦਾਲਮ। ਇਹ ਮੇਰੇ ਬੰਦੇ ਆ, ਮੈਂ ਆਪਣੇ ਬੰਦਿਆਂ ਵਾਸਤੇ ਜਾਨ ਵੀ ਦਿੰਦਾ। ਆ ਮੇਰਾ ਜਿਹੜਾ ਇਕੱਠ ਬੈਠਾ ਨਾ, ਆ ਅੱਗੇ ਆ ਗਿਆ ਸਾਡਾ ਗੋਸਲ ਸਾਹਿਬ, ਇਹ ਸਾਡਾ ਭਰਾ, ਇਹਨਾਂ ਦਾ ਇਕੱਠ ਹੈ। ਇਕੱਠ ਹੈ ਅੱਗੇ ਬੈਠੇ ਮਨਮੋਹਨ ਸਿੰਘ ਦਾ, ਚੇਅਰਮੈਨ ਸਾਹਿਬ ਉੱਠੋ ਜਰਾ, ਦਰਸ਼ਨ ਦਿਓ, ਇਹਨਾਂ ਦਾ ਇਕੱਠ ਹੈ। ਇਕੱਠ ਹੈ ਮੇਰਾ ਸਰਨਾਮੀਆ ਸੁੱਚਾ ਸਿੰਘ, ਇਹਨਾਂ ਦਾ ਇਕੱਠ ਹੈ। ਇਕੱਠ ਹੈ ਬਲਵਿੰਦਰ ਸਿੰਘ ਹਰੂਵਾਲ ਦਾ, ਇਹਨਾਂ ਦਾ ਇਕੱਠ ਹੈ। ਤੇ ਇਕੱਠ ਹੈ ਤੁਹਾਡਾ।
ਲੱਖਾ ਸਿੰਘ ਮੀਰ ਕਚਾਣਾ ਬੈਠਾ, ਸੁਭਾਸ਼ ਓਹਰੀ ਬੈਠਾ, ਆ ਬਾਬਾ ਸਾਡਾ ਬੈਠਾ ਪੱਡਾ ਸਾਹਿਬ, ਆ ਲਾਡਲੀਆਂ ਫੌਜਾਂ, ਇਹਨਾਂ ਦਾ ਇਕੱਠ ਹੈ। ਤੇ ਬਾਕੀ ਮੈਂ ਨਾਂ ਤੁਹਾਡਾ ਕੱਲੇ ਕੱਲੇ ਦਾ ਨਹੀਂ ਲੈਣਾ, ਕੱਲੇ ਕੱਲੇ ਦਾ ਨਾਂ ਮੇਰੇ ਹਿਰਦੇ 'ਚ ਲਿਖਿਆ ਹੋਇਆ ਹੈ। ਜਿਹਦੇ ਜਿਹਦੀ ਮੈਂ ਸ਼ਕਲ ਵੇਖੀ ਹੈ, ਮੈਂ 2-4 ਦਿਨਾਂ ਤੱਕ ਤੁਹਾਨੂੰ ਕੱਲੇ ਕੱਲੇ ਨੂੰ ਮਿਲ ਕੇ ਤੁਹਾਡਾ ਧੰਨਵਾਦ ਕਰਾਂਗਾ। ਸ਼ਾਮਪੁਰ ਸਾਹਿਬ ਬੈਠੇ ਆ, ਅੱਗੇ ਆ, ਇਹ ਤਾਂ ਹੈ ਹੀ ਆ ਲੀਡਰ ਸਾਡੇ। ਆ ਕਰਵਾਲੀਆ ਸਾਹਿਬ ਹੈ, ਕਰਵਾਲੀਆ ਸਾਹਿਬ ਉੱਠ ਕੇ ਦਰਸ਼ਨ ਦਿਓ ਜਰਾ। ਇਹ ਸਾਡਾ ਵੀਰ, ਇਹ ਬੜਾ ਮਜੀਠੀਏ ਦਾ ਖਾਸ ਸੀ। ਹੁਣ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਖੁੱਸ ਜਾਂਦੀ ਹੈ ਨਾ, ਚੀਕਾਂ ਪੈ ਜਾਂਦੀਆਂ ਨੇ। ਉਹ ਯਾਰਾ ਜ਼ੈਡ ਸਿਕਿਉਰਿਟੀ ਸੀ, ਜੇ ਚਾਰ ਬੰਦੇ ਘਟ ਗਏ ਤੇ ਫਿਰ ਕੀ ਹੋਇਆ? ਕਦੀ ਕਿਸੇ ਵਰਕਰ ਵਾਸਤੇ, ਹਲਕਾ ਇੰਚਾਰਜ ਨੂੰ ਕਿਸੇ ਨੂੰ ਸਿਕਿਉਰਿਟੀ ਮਿਲੀ ਹੈ? ਸਾਡੇ ਕੋਲ ਤੇ ਕੋਈ ਸਿਕਿਉਰਿਟੀ ਨਹੀਂ। ਅਸੀਂ ਤੇ ਇਹਨਾਂ ਦੇ ਪਿਓਆਂ ਦੇ ਨਾਲ ਆਏ ਹੋਏ ਸਾਂ, ਇਹਨਾਂ ਨੂੰ ਸਿਕਿਉਰਿਟੀ ਕਾਹਦੀ ਹੈ? ਉਹ ਭਰਾਓ, ਜਿਹੜਾ ਚੰਗਾ ਬੰਦਾ ਉਹਨੂੰ ਸਿਕਿਉਰਿਟੀ ਦੀ ਲੋੜ ਹੀ ਨਹੀਂ ਹੈ। ਸਿਕਿਉਰਿਟੀ ਦੀ ਲੋੜ ਉਹਨੂੰ ਹੈ ਜਿਹੜਾ ਗੌਰਮੈਂਟ ਵਾਸਤੇ ਕੰਮ ਕਰਦਾ ਹੈ, ਜਿਹੜਾ ਗੌਰਮੈਂਟ ਦਾ ਸੇਵਾਦਾਰ ਹੈ। ਐਮਐਲਏ ਦੀ ਸਿਕਿਉਰਿਟੀ ਤੇ ਬਣਦੀ ਹੈ, ਸਾਬਕ ਦੀ ਵੀ ਬਣਦੀ ਹੈ। ਤੇ ਭਾਈ ਜਿਹੜਾ ਹੁਣ ਐਮਐਲਏ ਵੀ ਨਾ ਹੋਵੇ, ਉਹ ਤੇ ਕਹਿੰਦਾ, ਉਹ ਭੂੰਦੜ ਸਾਹਿਬ ਕਹਿੰਦੇ ਆ ਭਈ ਮਜੀਠੇ ਨੇ ਭਾਈਏ ਦੀ ਪਿੱਠ 'ਚ ਛੁਰਾ ਮਾਰ ਦਿੱਤਾ ਹੈ, ਇਹਨੇ ਗੱਦਾਰੀ ਕੀਤੀ ਆ ਮਜੀਠੇ ਨੇ। ਤੇ ਭਾਈਆ ਕਹਿੰਦਾ ਸਿਕਿਉਰਿਟੀ ਖੁੱਸ ਗਈ ਹੈ, ਕਹਿੰਦਾ ਜੇ ਮਜੀਠੇ ਦਾ ਨੁਕਸਾਨ ਹੋ ਗਿਆ ਤੇ ਅਕਾਲੀ ਦਲ ਦਾ ਨੁਕਸਾਨ ਹੋ ਜਾਣਾ। ਭਾਈਆ ਉਹਦੇ ਨਾਲ ਹੈ। ਇਹ ਡਰਾਮੇ ਕੀ ਕਰ ਰਹੇ ਹੈ? ਇੱਕ ਪਾਸੇ ਉਹ ਸਾਡਾ ਟੋਪੀ ਵਾਲਾ ਆ ਗਿਆ ਹੈ। ਉਹ ਟੋਪੀ ਵਾਲੀ ਪਾਰਟੀ ਵੀ ਅਸਾਂ ਖੜ੍ਹੀ ਕੀਤੀ ਸੀ, ਸਾਨੂੰ ਪਤਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਬੜੇ ਬੜੇ ਵੱਡੇ ਲੀਡਰ ਟਾਈਮ ਮੰਗਦੇ ਹੁੰਦੇ ਸੀ ਉਦੋਂ ਮੈਨੂੰ ਮਿਲਣ ਦਾ। ਆ ਤੁਹਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜਾ ਪੁਰਾਣਾ ਸੀ, ਹੁਣ ਤਿੰਨ ਵਾਰੀ ਮੇਰੇ ਕੋਲ ਬੰਦਾ ਭੇਜਿਆ ਵੀ ਛੋਟੇਪੁਰ ਜੀ ਮੈਂ ਮਿਲਣਾ ਹੈ। ਮੈਂ ਨਾ, ਤੈਨੂੰ ਨਹੀਂ ਮੈਂ ਮਿਲਣਾ, ਕਿਉਂਕਿ ਮੈਂ ਤਾਂ ਬੰਦਾ ਛੋਟਾ ਜਿਹਾ, ਇੱਕ ਪਾਸੇ ਕੈਪਟਨ ਆ, ਐਡਾ ਵੱਡਾ ਲੀਡਰ, ਇੱਕ ਪਾਸੇ ਤੂੰ ਅਰਬਾਂਪਤੀ ਹੈ, ਤੇ ਮੈਂ ਤਾਂ ਸਧਾਰਨ ਜਿਹਾ ਬੰਦਾ। ਜੇ ਤੂੰ ਮੈਨੂੰ ਮਿਲ ਗਿਆ ਤਾਂ ਤੂੰ ਤਾਂ ਮੈਨੂੰ ਝੱਟ ਹੀ ਖਾ ਲੈਣਾ। ਮੈਂ ਤੁਹਾਨੂੰ ਨਹੀਂ ਮਿਲਣਾ, ਤੁਹਾਨੂੰ ਮੈਂ ਮੈਦਾਨੇ ਜੰਗ 'ਚ ਮਿਲਾਂਗਾ। ਸੋ ਬਹੁਤ ਵੱਡਾ ਪਰਿਵਰਤਨ ਆ ਗਿਆ ਸੀ। ਉਹ ਤਾਂ ਦਿੱਲੀ ਵਾਲਾ ਬੇਈਮਾਨ ਸੀ, ਉਹਦੀ ਬੇਈਮਾਨੀ ਦਾ ਉਹਨੂੰ ਫਲ ਮਿਲ ਗਿਆ। ਉਹ ਪੰਜਾਬ 'ਚ ਆਉਂਦਾ, ਮੈਂ ਸਕੂਲ ਬੜੇ ਵਧੀਆ ਬਣਾਤੇ, ਮੈਂ ਹਸਪਤਾਲ ਬੜੇ ਵਧੀਆ ਬਣਾਤੇ। ਆਹ ਸੜਕ ਤੁਸੀਂ ਲੰਘ ਕੇ ਆਏ ਹੋ ਵੇਖ ਕੇ ਨਾ, ਇਹ ਸੜਕਾਂ ਆਪਣੇ ਵੇਲੇ ਦੀਆਂ ਬਣੀਆਂ, ਮੁੜ ਕੇ ਬਣੀਆਂ ਹੀ ਨਹੀਂ। ਇਸ ਕਰਕੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਇਸ ਸਰਕਾਰ ਨੇ।
ਇਹਨਾਂ ਨੇ ਰਾਜ ਦੇ ਵਿੱਚ ਹਜ਼ਾਰਾਂ ਬੱਚੇ ਨਸ਼ਾ ਕਰਕੇ ਮਰ ਗਏ ਆ। ਇਹਨਾਂ ਦੇ ਰਾਜ ਵਿੱਚ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ। ਇਹਨਾਂ ਦੇ ਰਾਜ ਵਿੱਚ ਜਿਨ੍ਹਾਂ ਕਿਸਾਨਾਂ ਨੇ ਇਹਨਾਂ ਦੀ ਸਰਕਾਰ ਬਣਾਈ ਸੀ, ਉਹਨਾਂ ਕਿਸਾਨਾਂ ਨੂੰ ਰਾਤ ਦੇ ਹਨੇਰੇ ਵਿੱਚ ਕੁੱਟਿਆ, ਸਾਡੀਆਂ ਬੀਬੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਹੈ। ਮੋਰਚੇ ਦੇ ਵਿੱਚੋਂ ਏਸੀ ਚੁੱਕ ਕੇ ਲੈ ਗਏ, ਟਰਾਲੀਆਂ ਚੁੱਕ ਕੇ ਲੈ ਗਏ, ਟਰੈਕਟਰ ਚੁੱਕ ਕੇ ਲੈ ਗਏ, ਸਮਾਨ ਚੁੱਕ ਕੇ ਲੈ ਗਏ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਅੱਜ ਜੇ ਸਾਡੇ ਬੰਦੀ ਸਿੰਘ ਜੇਲ੍ਹ 'ਚ ਬੈਠੇ ਆ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਉਹਦੇ ਲਈ ਬਾਦਲ ਪਰਿਵਾਰ ਜ਼ਿੰਮੇਵਾਰ ਹੈ। ਇਹ ਨਾ ਆਪ ਕੁਝ ਕਰਨ ਜੋਗਾ ਤੇ ਨਾ ਅਕਾਲੀ ਦਲ ਨੂੰ, ਅਕਾਲ ਤਖਤ ਨੂੰ ਮੰਨਦਾ ਹੈ। ਜੇ ਅੱਜ ਅਕਾਲ ਤਖਤ ਨੂੰ ਮੰਨ ਲਵੇ, ਆਪਣਾ ਅਕਾਲੀ ਦਲ ਸਮੇਟ ਦੇਵੇ, ਤੇ ਜੇ ਇੱਕ ਮਹੀਨੇ ਦੇ ਵਿੱਚ ਵਿੱਚ ਸਾਡੇ ਬੰਦੀ ਸਿੰਘ ਬਾਹਰ ਨਾ ਆਉਣ ਤਾਂ ਬੰਦਾ ਨਾ ਕਿਹੋ। ਇਹਨਾਂ ਦੀਆਂ ਕਰਤੂਤਾਂ ਕਰਕੇ ਬੰਦੀ ਸਿੰਘ ਅੰਦਰ ਬੈਠੇ ਆ। ਅੰਮ੍ਰਿਤਪਾਲ, ਉਹਨੇ ਵਿਧਾਨ ਦੀ ਸਹੁੰ ਖਾਧੀ, ਉਹਨੇ ਇਲੈਕਸ਼ਨ ਲੜੀ, ਇਲੈਕਸ਼ਨ ਜਿੱਤਿਆ, ਉਹਨੂੰ ਕਲਮਾ ਪੜ੍ਹਾ ਰਹੇ ਆ। ਅੱਜ ਇਹਨਾਂ ਦੀ ਬਦੌਲਤ ਉਹ ਵੀ ਅੰਦਰ ਬੈਠਾ ਹੈ। ਜਦੋਂ ਕੌਮਾਂ ਕਮਜ਼ੋਰ ਹੋ ਜਾਂਦੀਆਂ, ਉਸ ਕੌਮ ਦੀ ਕੋਈ ਗੱਲ ਨਹੀਂ ਸੁਣਦਾ। ਕਦੀ ਟੌਹੜਾ ਸਾਹਿਬ, ਤੁੜ ਸਾਹਿਬ, ਉਹ ਜਦੋਂ ਬੋਲਦੇ ਸੀ, ਦਿੱਲੀ ਨੂੰ ਵਖਤ ਪੈ ਜਾਂਦਾ ਸੀ। ਆ ਸਾਡਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮਾਣਕ ਪੱਕੇ ਸੰਗਲ ਗਲ 'ਚ ਪਾ ਕੇ ਤੁਰਿਆ ਫਿਰਦਾ, ਡੀਸੀ ਨਹੀਂ ਮਿਲਣ ਆਉਂਦਾ। 50 ਲੱਖ ਸਾਈਨ ਕਰਕੇ ਗਿਆ। ਸਾਡਾ ਸੱਤਿਆਨਾਸ਼ ਇਹਨਾਂ ਨੇ ਕੀਤਾ ਹੈ। ਪਹਿਲੀ ਗੱਲ ਤਾਂ ਮੈਨੂੰ ਗੁੱਸਾ ਬਹੁਤ ਹੈ। ਅੱਜ ਜਿੱਦਣ ਬੀਬੀ ਜੀ ਨੂੰ ਉਹਨੇ ਅਪਸ਼ਬਦ ਬੋਲੇ ਸੀ, ਅਕਾਲ ਤਖਤ ਦੇ ਜਥੇਦਾਰ ਨੂੰ ਉਦੋਂ ਸਿੱਖੀ ਚੋਂ ਖਾਰਜ ਕਰ ਦੇਣਾ ਚਾਹੀਦਾ ਸੀ। ਜੇ ਅਸੀਂ ਆਪਣੀਆਂ ਧੀਆਂ ਭੈਣਾਂ ਮਾਵਾਂ ਨੂੰ ਇੰਨੇ ਗੰਦੇ ਲਫ਼ਜ਼ ਬੋਲਾਂਗੇ ਤੇ ਮੁੜ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਰਹੀਏ, ਇਹ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ। ਗਿਰਾਵਟ ਆ ਗਈ, ਉਹਦੇ ਘਰ ਅਕਾਲ ਤਖਤ ਦਾ ਜਥੇਦਾਰ ਗਿਆ ਵੀ ਆ ਜਾ, ਸੱਤ ਮੈਂਬਰੀ ਕੰਮ ਕਰੋ। ਅਕਾਲ ਤਖਤ ਦੇ ਜਥੇਦਾਰਾਂ ਨੇ ਉਹਨੂੰ ਵੇਖਿਆ। ਸੁਖਬੀਰ ਗਿਆ, ਜਿੰਨੇ ਪਹਿਲਾਂ ਅਕਾਲ ਤਖਤ ਤੇ ਬਹਿ ਕੇ ਕੁਰਸੀ ਦੇ ਡਿੱਗ ਪਿਆ, ਪੈਰ ਤੇ ਸੱਟ ਲੱਗ ਗਈ, ਹੁਣ ਸੁੱਤੇ ਪਏ ਦਾ ਮੋਢਾ ਉਤਰ ਗਿਆ ਤੇ ਸਿਗਨਲ ਗੁਰੂ ਹਰਗੋਬਿੰਦ ਸਾਹਿਬ ਦੇ ਰਿਹਾ ਹੈ। ਇਹ ਸਿਗਨਲ ਨੇ ਸਿਗਨਲ। ਜੇ ਸਿਆਣਾ ਬੰਦਾ ਹੁੰਦਾ, ਉਦਣ ਹੀ ਕਹਿੰਦਾ ਵੀ ਅਸੀਂ ਪੰਜ ਵਾਰੀ ਮੁੱਖ ਮੰਤਰੀ ਰਹੇ ਹਾਂ, 30 ਵਰ੍ਹੇ ਅਸੀਂ ਅਕਾਲੀ ਦਲ ਦੇ ਪ੍ਰਧਾਨ ਬਣਿਆਂ ਨੂੰ ਹੋ ਗਏ ਆ ਪਿਓ ਪੁੱਤ ਨੂੰ, ਸਾਡਾ ਕੋਈ ਰਿਸ਼ਤੇਦਾਰ ਰਹਿ ਹੀ ਨਹੀਂ ਗਿਆ ਜਿਹੜਾ ਐਮਐਲਏ, ਵਜ਼ੀਰ, ਐਮਪੀ ਨਹੀਂ ਬਣਿਆ, ਤੇ ਮੈਂ ਹੁਣ ਹੀ ਛੱਡ ਦੇਵਾਂ।
ਅੱਜ ਵੀ ਛੱਡ ਦਿੰਦਾ, ਅਕਾਲੀ ਦਲ ਇਕੱਠਾ ਹੁੰਦਾ, ਨਾ ਅੰਮ੍ਰਿਤਪਾਲ ਜੇਲ੍ਹ 'ਚ ਹੁੰਦਾ, ਨਾ ਕਿਸਾਨਾਂ ਦੀ ਦੁਰਦਸ਼ਾ ਹੁੰਦੀ, ਨਾ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਹੁੰਦੇ। ਇਹ ਇਹਨਾਂ ਦੀ ਬਦੌਲਤ ਹੈ। ਜਦੋਂ ਕੌਮਾਂ ਕਮਜ਼ੋਰ ਹੋ ਜਾਂਦੀਆਂ, ਲੀਡਰਸ਼ਿਪ ਮਰ ਜਾਂਦੀ ਹੈ, ਤੇ ਕੌਮਾਂ ਦਾ ਇਹੀ ਹਾਲ ਹੁੰਦਾ ਹੈ। ਸੋ ਤੁਸਾਂ ਬੜਾ ਸੰਤਾਪ ਹੰਢਾਇਆ। ਇਹ ਆਲੀ ਸਾਹਿਬ, ਗੁਰਦਾਸਪੁਰ ਦੇ ਵਿੱਚ ਹਰ ਨਵੇਂ ਦਿਨ ਮੈਨੂੰ ਕਿਸੇ ਨਾ ਕਿਸੇ ਬੱਚੇ ਦੇ ਸੰਸਕਾਰ ਤੇ ਜਾਣਾ ਪੈਂਦਾ ਸੀ। ਮੈਂ ਉਹ ਵੀ ਦਿਨ ਵੇਖੇ ਐ, ਚਾਰ ਚਾਰ ਬੱਚਿਆਂ ਦਾ ਹੇਠਾਂ ਉੱਤੇ ਰੱਖ ਕੇ ਸੰਸਕਾਰ ਕੀਤਾ ਹੈ। ਘਰ ਦੇ ਡੈੱਡ ਬਾਡੀ ਲੈਣ ਨਹੀਂ ਸੀ ਆਉਂਦੇ ਵੀ ਇਹ ਤਾਂ ਹੁਣ ਚਲਾ ਗਿਆ, ਅਸੀਂ ਛਿੱਤਰ ਕਾਹਨੂੰ ਖਾਈਏ। ਬਹੁਤ ਜ਼ੁਲਮ ਹੋਇਆ ਇਸ ਧਰਤੀ ਤੇ। ਅਸੀਂ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਮੇਰਾ ਤੇ ਇਹਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਸੋ ਮੈਂ ਤੁਹਾਨੂੰ ਯਕੀਨ ਦਵਾਉਣਾ ਵੀਰੋ, ਸਾਡੀ ਲੀਡਰਸ਼ਿਪ ਇਮਾਨਦਾਰ ਲੋਕਾਂ ਦੀ ਹੈ। ਸਾਨੂੰ ਕਿਸੇ ਅਹੁਦੇ ਦੀ ਲਾਲਸਾ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਜੀਉਂਦੇ ਜੀ ਕੌਮ ਦੀ ਚੜ੍ਹਦੀ ਕਲਾ ਹੋਵੇ, ਅਕਾਲ ਤਖਤ ਦੇ ਨਾਲ ਸਮੁੱਚਾ ਸਿੱਖ ਜਗਤ ਜੁੜੇ, ਇੱਥੇ ਪੰਥ ਦੀ ਸਰਕਾਰ ਬਣੇ, ਲੋਕਾਂ ਦੇ ਕੰਮ ਹੋਣ। ਅੱਜ ਕਹਿ ਦਿੰਦੇ ਆ, ਅੱਜ ਅੰਬੇਦਕਰ ਦਾ ਬੁੱਤ ਟੁੱਟ ਗਿਆ। ਉਹ ਅਸੀਂ ਸਾਡੇ ਹੁੰਦਿਆਂ ਅੰਬੇਦਕਰ ਦਾ ਬੁੱਤ ਕੋਈ ਤੋੜ ਸਕਦਾ ਪੰਜਾਬ 'ਚ? ਅਸੀਂ ਪੰਜਾਬ 'ਚ ਤਾਂ ਘੱਟ ਗਿਣਤੀਆਂ ਦੇ ਰਖਵਾਲੇ ਆ। ਜਿੰਨੀਆਂ ਘੱਟ ਗਿਣਤੀਆਂ ਪੰਜਾਬ 'ਚ ਪ੍ਰਫੁੱਲਤ ਹੋਈਆਂ ਨੇ, ਓਨੀਆਂ ਸਾਰੇ ਦੇਸ਼ 'ਚ ਕਿਤੇ ਨਹੀਂ ਹੋਈਆਂ। ਸੋ ਬਿਲਕੁਲ ਜਦੋਂ ਕੋਈ ਇਲੈਕਸ਼ਨ ਆ ਜਾਂਦੀ ਹੈ ਨਾ, ਹੁਣ ਇਲੈਕਸ਼ਨ ਆ ਗਿਆ ਲੁਧਿਆਣੇ ਦੀ, ਤੇ ਹੁਣ ਕਈ ਵਾਰੀ ਇਹਨਾਂ ਨੇ ਬੁੱਤ ਤੋੜਨੇ ਆ, ਕਈ ਡਰਾਮੇ ਕਰਨੇ ਆ। ਬਿਲਕੁਲ ਨਹੀਂ, ਗਰੀਬ ਸਾਡੇ ਨਾਲ ਹੈ, ਅਸੀਂ ਗਰੀਬ ਦੇ ਨਾਲ ਹੈ। ਬਾਬੇ ਨਾਨਕ ਨੇ ਕਿਹਾ ਸੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸਾਥ ਸੰਗ ਵੱਡਿਆਂ ਸਿਉ ਕਿਆ ਰੀਸ। ਸੋ ਅਸੀਂ ਤਾਂ ਉਹਨਾਂ ਦੇ, ਉਹ ਸਾਡੇ ਨਾਲ ਆ, ਸਾਡਾ ਸਾਂਝਾ ਕੰਮ ਚੱਲਦਾ ਹੈ। ਅਸੀਂ ਗਰੀਬ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਸੋ ਮੈਂ ਤੁਹਾਡਾ ਬਹੁਤਾ ਵਕਤ ਨਾ ਲੈਂਦਾ ਹੋਇਆ, ਤਾਂ ਆ ਬਲਦੇਵ ਸਿੰਘ ਜੀ ਪਾਰਸ, ਕੋਈ ਗੱਲ ਨਹੀਂ ਜੀ, ਪ੍ਰਹਾਰ ਸਾਹਿਬ ਤੇ ਜਸਵੰਤ ਸਿੰਘ ਮਠਾਰੂ ਕਿੱਥੇ ਨੇ ਜੀ? ਆਓ ਯਾਰ, ਪ੍ਰਹਾਰ ਕਿੱਥੇ, ਪ੍ਰਹਾਰ ਗਏ? ਇਹ ਜੀ ਆਮ ਆਦਮੀ ਪਾਰਟੀ 'ਚ ਸਨ ਪਹਿਲਾਂ, ਅੱਜ ਇਹਨਾਂ ਨੇ ਤਲਾਂਜਲੀ ਦੇ ਦਿੱਤੀ ਆ ਆਮ ਆਦਮੀ ਪਾਰਟੀ ਨੂੰ। ਇਹ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਨੇ। ਇਹ ਜਦੋਂ ਮੈਂ ਪ੍ਰਧਾਨ ਸਾਂ, ਜ਼ਿਲ੍ਹੇ ਦਾ ਪ੍ਰਧਾਨ ਸੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜਸਵੰਤ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਸ ਠੀਕ ਹੈ, ਬਹੁਤ ਬਹੁਤ ਮਿਹਰਬਾਨੀ। ਇਹ ਤਾਂ ਜੀ ਆਪਣਾ ਹੁਣ ਪਰਸਨਲ ਦੋਸਤ ਆ, ਪਰ ਉਹ ਦੋਸਤਾਂ ਦੀ ਲਾਈਨ ਤੁਹਾਡੀ ਬੜੀ ਵੱਡੀ ਆ, ਕਿਤੇ ਤੁਸੀਂ ਨਾ ਨਾਰਾਜ਼ ਹੋ ਜਿਓ। ਇੱਕ ਇੱਕ ਦਾ ਮੈਨੂੰ ਪਤਾ ਹੈ ਸਾਰਿਆਂ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੇ ਲੰਗਰ ਛਕ ਕੇ ਜਾਣਾ ਹੈ। ਇੱਕ ਇੱਕ ਦਾ ਨਾਮ ਮੇਰੇ ਹਿਰਦੇ 'ਤੇ ਲਿਖਿਆ ਹੋਇਆ ਤੁਹਾਡਾ। ਹੈਂ?
ਆਹ ਕਾਪੀਆਂ ਤੇ ਜੀ ਪਤਾ ਨਹੀਂ ਹੁਣ ਮੈਨੂੰ, ਇਹ ਆਲੀ ਸਾਹਿਬ ਲਿਆਏ ਹੋ ਕੋਈ ਕਾਪੀ? ਮੈਨੂੰ ਤਾਂ ਕਹਿੰਦੇ ਸੀ ਬਰਾੜ ਸਾਹਿਬ ਵੀ ਕਿੰਨੀਆਂ ਕਾਪੀਆਂ ਲਿਆਵਾਂ? ਮੈਨੂੰ ਕਹਿੰਦੇ ਜੀ 500। ਮੈਂ ਕਿਹਾ ਯਾਰ 1000 ਲੈ ਆਈਂ, ਅਸੀਂ ਉਸੇ ਵੇਲੇ ਹੱਥੋਂ ਹੱਥੀਂ ਦੇ ਦੇਣੀ ਆ ਤੇ ਅਸਾਂ 10-15 ਦਿਨਾਂ ਬਾਅਦ ਕਲੈਕਟ ਕਰ ਲੈਣੀ ਆ। ਸੋ ਜਿੰਨੀਆਂ ਤੁਸੀਂ ਕਾਪੀਆਂ ਲਿਆਏ ਹੋ, ਉਹ ਮੈਨੂੰ ਸੌਂਪੋ ਤੇ ਮੈਂ ਆਪਣੇ ਬੰਦਿਆਂ ਕੋਲੋਂ ਭਰਤੀ ਕਰਾ ਕੇ ਤੁਹਾਡੇ ਦਫ਼ਤਰ 'ਚ ਜਿੱਥੇ ਬਣਾਓਗੇ ਉੱਥੇ ਭੇਜ ਦਿਆਂਗਾ। ਭਰਤੀ ਤੇ ਲੋਕ ਬਹੁਤ ਮੰਗਦੇ ਆ, ਮੈਨੂੰ ਤਾਂ ਕਈ ਕੈਨੇਡਾ ਤੋਂ ਤੁਰੇ ਆ। ਆਹ ਰਜਿੰਦਰ ਸਿੰਘ ਦਾਲਮ ਜਿੱਦਣ ਕੈਨੇਡਾ ਤੋਂ ਤੁਰਿਆ ਸੀ ਨਾ, ਉਦਣ ਹੀ ਮੈਨੂੰ ਕਹਿੰਦਾ ਸੀ, ਭਰਤੀ ਦੀਆਂ ਕਾਪੀਆਂ ਕਿੱਥੋਂ ਮਿਲਣਗੀਆਂ? ਮੈਂ ਕਿਹਾ ਮੇਰੇ ਕੋਲ ਮਿਲਣਗੀਆਂ। ਆਓ ਜੀ, ਆਹ ਸਾਰੀ ਕਮੇਟੀ ਉੱਠੋ ਜੀ, ਭਰਤੀ ਦੀਆਂ ਕਾਪੀਆਂ ਸਾਨੂੰ ਸੌਂਪੋ ਜੀ। ਬਹੁਤ ਤੁਹਾਡਾ ਧੰਨਵਾਦ ਜੀ, ਬੜੀ ਮਿਹਰਬਾਨੀ ਜੀ।